ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਡੇਰਾ ਬਿਆਸ ਵੱਲੋਂ ਕੀਤਾ ਗਿਆ ਇੱਕ ਹੋਰ ਵੱਡਾ ਐਲਾਨ, ਜਾਰੀ ਹੋਇਆ ਨੋਟੀਫਿਕੇਸ਼ਨ। ਹੁਸ਼ਿਆਰਪੁਰ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਵੱਖ-ਵੱਖ ਪਾਬੰਦੀਆਂ ਦੇ ਕੀਤੇ ਗਏ ਐਲਾਨ। ਬਟਾਲਾ ਵਿਖੇ ਪੈਂਦੇ ਇੱਕ ਸਕੂਲ ਦੇ ਬਾਹਰ ਦਿਨ ਦਿਹਾੜੇ ਚੱਲੀਆਂ ਤਾਬੜਤੋੜ ਗੋਲੀਆਂ, ਬੱਚਿਆਂ 'ਚ ਮਚੀ ਹਫੜਾ ਤਫੜੀ। ਨਸ਼ਾ ਕਰਦੇ ਤਸਕਰੀ ਦੇ ਮਾਮਲੇ ਦੇ ਵਿੱਚ ਇੱਕ ਦੋਸ਼ੀ ਨੂੰ ਦੋ ਸਾਲ ਦੀ ਹੋਈ ਸਜ਼ਾ। ਪੰਜਾਬ 'ਚ ਲਗਾਤਾਰ ਫੈਲ ਰਿਹਾ ਡੇਂਗੂ ਦਾ ਕਹਿਰ, ਲਗਾਤਾਰ ਡੇਂਗੂ ਨਾਲ ਲੋਕਾਂ ਦੀਆਂ ਹੋ ਰਹੀਆਂ ਨੇ ਮੌਤਾਂ। punjab police ਨੇ ਲੁਧਿਆਣਾ ਵਿਖੇ ਨਸ਼ਾ ਤਸਕਰ ਦਾ ਕੀਤਾ encounter. ਪ- punjab police ਤੇ ਨਸ਼ਾ ਤਸਕਰ ਵਿਚਾਲੇ ਚੱਲੀਆਂ ਤਾਬੜਤੋੜ ਗੋਲੀਆਂ। anganwadi ਸੈਂਟਰਾਂ ਲਈ ਅਹਿਮ ਖਬਰ ਆਈ ਸਾਹਮਣੇ, ਪੰਜਾਬ ਸਰਕਾਰ ਨੇ ਜਾਰੀ ਕੀਤੇ ਕੁਝ ਹੁਕਮ। ਨੌ ਸਾਲਾਂ ਬੱਚੀ ਨਾਲ ਜਬਰ ਜਨਾਹ ਕਰਨ ਵਾਲੇ ਨੌਜਵਾਨ ਨੂੰ ਵੀਹ ਸਾਲ ਦੀ ਹੋਈ ਸਜ਼ਾ। ਸ਼੍ਰੋਮਣੀ akali dal ਪਹਿਲੀ ਵਾਰ ਹਰਿਆਣਾ ਵਿਧਾਨ ਸਭਾ ਚੋਣਾਂ ਮੈਦਾਨ ਤੋਂ ਹੋ ਸਕਦਾ ਹੈ ਬਾਹਰ। ਚੰਡੀਗੜ੍ਹ ਵਿਖੇ ਗ੍ਰੇਨੇਡ ਨਾਲ ਕੀਤੇ ਹਮਲੇ ਦੀ ਹੈਪੀ ਨੇ ਸੋਸ਼ਲ ਮੀਡੀਆ ਪੋਸਟ ਤੇ ਪਾ ਕੇ ਆਪਣੇ ਸਿਰ ਲਈ ਜ਼ਿੰਮੇਵਾਰੀ। ਦੋ ਦਿਨ ਪਵੇਗਾ ਭਾਰੀ ਮੀਂਹ, ਮੌਸਮ ਵਿਭਾਗ ਨੇ ਜਾਰੀ ਕੀਤੀ ਨਵੀਂ ਅਪਡੇਟ। ਆਉਣ ਵਾਲੇ ਦਿਨਾਂ ਵਿੱਚ ਪੰਜਾਬ ਦੇ ਕਈ ਸੂਬਿਆਂ 'ਚ ਯੈਲੋ ਅਲਰਟ ਹੋਇਆ ਜਾਰੀ। ਹਰਿਆਣਾ ਵਿਧਾਨ ਸਭਾ ਲਈ ਆਪ ਨੇ ਜਾਰੀ ਕੀਤੀ ਛੇਵੀਂ ਲਿਸਟ। ਕੇਜਰੀਵਾਲ ਦੀ ਜ਼ਮਾਨਤ ਤੇ ਕੱਲ੍ਹ ਸੁਪਰੀਮ ਕੋਰਟ ਕਰੇਗਾ ਸੁਣਵਾਈ। ਪੰਜਾਬ ਸਰਕਾਰ ਗੈਂਗਸਟਰਾਂ ਖਿਲਾਫ ਕਰਨ ਜਾ ਰਹੀ ਹੈ ਵੱਡੇ ਐਕਸ਼ਨ। ਪੰਜਾਬ 'ਚ ਦਿਨ ਪਰ ਦਿਨ ਵਧਦਾ ਜਾ ਰਿਹਾ ਹੈ ਗੈਂਗਵਾਰ। ਅੱਜ ਵੀ ਸਾਰਾ ਦਿਨ ਨਹੀਂ ਮਿਲਣਗੇ ਡਾਕਟਰ, ਸਰਕਾਰੀ ਹਸਪਤਾਲਾਂ ਦੇ ਵਿੱਚ ਓਪੀਡੀ ਸੇਵਾਵਾਂ ਹੋਣਗੀਆਂ ਬੰਦ। ਮਸ਼ਹੂਰ ਅਦਾਕਾਰ ਮਲਾਈਕਾ ਅਰੋੜਾ ਦੇ ਪਿਤਾ ਦਾ ਹੋਇਆ ਦੇਹਾਂਤ, ਨਮ ਅੱਖਾਂ ਨਾਲ ਦਿੱਤੀ ਵਿਦਾਈ। ਤਿਉਹਾਰਾਂ ਦੇ ਚਲਦਿਆਂ ਲਗਾਤਾਰ ਛੇ ਦਿਨ ਬੰਦ ਰਹਿਣਗੇ ਬੈਂਕ। ਕੱਲ੍ਹ ਸਿਨੇਮਾ ਘਰਾਂ 'ਚ ਰਿਲੀਜ਼ ਹੋਵੇਗੀ ਅਰਦਾਸ ਸਰਬੱਤ ਭਲੇ ਦੀ। ਪਹਿਲੀ ਵਾਰ ਫਿਲਮ ਇੰਡਸਟਰੀ 'ਚ ਸ੍ਰੀ ਹਜ਼ੂਰ ਸਾਹਿਬ ਦੇ ਹੋਣਗੇ ਦਰਸ਼ਨ। ਮੋਟਰਸਾਈਕਲ ਤੋਂ ਛਾਲ ਮਾਰ ਕੇ ਦੋ ਵਿਅਕਤੀ ਪੁਲਿਸ ਹਿਰਾਸਤ ਤੋਂ ਹੋਏ ਫਰਾਰ। ਸਾਊਦੀ ਅਰਬੀ ਉਮਰਾ ਜਾਣ ਵਾਲੇ ਯਾਤਰੀਆਂ ਲਈ ਅਹਿਮ ਖਬਰ ਆਈ ਸਾਹਮਣੇ, ਪ੍ਰਸ਼ਾਸਨ ਨੇ ਜਾਰੀ ਕੀਤੇ ਕੁਝ ਹਦਾਇਤਾਂ। ਨਸ਼ਾ ਕਰਦੇ ਤਸਕਰੀ ਦੇ ਮਾਮਲੇ ਦੇ ਵਿੱਚ ਇੱਕ ਦੋਸ਼ੀ ਨੂੰ ਦੋ ਸਾਲ ਦੀ ਹੋਈ ਸਜ਼ਾ। ਪੰਜਾਬ 'ਚ ਲਗਾਤਾਰ ਫੈਲ ਰਿਹਾ ਡੇਂਗੂ ਦਾ ਕਹਿਰ, ਲਗਾਤਾਰ ਡੇਂਗੂ ਨਾਲ ਲੋਕਾਂ ਦੀਆਂ ਹੋ ਰਹੀਆਂ ਨੇ ਮੌਤਾਂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।